ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਸੀਆਈਏ ਸਟਾਫ ਕਮਿਸ਼ਨਰੇਟ ਜਲੰਧਰ ਦੀ ਟੀਮ ਦੇ ਵੱਲੋਂ ਇੱਕ ਸ਼ਲਾਘਾਯੋਗ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਦੇ ਕੋਲੋਂ ਬੱਤੀ ਬੋਰ ਦਾ ਇੱਕ ਪਿਸਤੌਲ ਅਤੇ ਇੱਕ ਜਿੰਦਾ ਰੌਂਦ ਵੀ ਬਰਾਮਦ ਕੀਤਾ ਗਿਆ ਹੈ। ਇਸ ਟੀਮ ਦੀ ਅਗਵਾਈ ਸ਼੍ਰੀਮਤੀ ਧਨਪ੍ਰੀਤ ਕੌਰ ਹੋਰਾਂ ਨੇ ਕੀਤੀ ਹੈ। ਜਾਣਕਾਰੀ ਸਾਂਝੀ ਕਰ ਦਈਏ ਕਿ ਬੀਤੀ ਇੱਕ ਜੁਲਾਈ ਦੀ ਸ਼ਾਮ ਨੂੰ ਜਿਮ ਆਫ ਗ੍ਰਿਡ ਦੇ ਨੇੜੇ ਫਾਇਰਿੰਗ ਹੋਈ ਸੀ। ਇਹ ਫਾਇਰਿੰਗ ਐਡਵੋਕੇਟ ਸਿਮਰਨਜੀਤ ਸਿੰਘ ਨੂੰ ਮਾਰ ਦੇਣ ਦੀ ਨੀਅਤ ਦੇ ਨਾਲ ਕੀਤੀ ਗਈ ਸੀ। ਜਦੋਂ ਐਡਵੋਕੇਟ ਸਿਮਰਨਜੀਤ ਸਿੰਘ ਰੋਜ਼ਾਨਾ ਦੀ ਤਰ੍ਹਾਂ ਤਕਰੀਬਨ ਸਵਾ ਕੁ ਨੌ ਵਜੇ ਆਪਣੀ ਗੱਡੀ ਦੇ ਵਿੱਚ ਬੈਠ ਰਹੇ ਸਨ, ਤਾਂ ਉਸ ਵੇਲੇ ਦੋ ਤੋਂ ਤਿੰਨ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਨੇ ਐਡਵੋਕੇਟ ਸਿਮਰਨਜੀਤ ਸਿੰਘ ਉੱਪਰ ਗੋਲੀਆਂ ਚਲਾ ਦਿੱਤੀਆਂ ਤੇ ਮੌਕੇ ਤੋਂ ਫਰਾਰ ਹੋ ਗਏ। ਐਡਵੋਕੇਟ ਨੇ ਮੌਕੇ ਤੋਂ ਭੱਜ ਕੇ ਜਿਮ ਅੰਦਰ ਵੜ ਕੇ ਆਪਣੀ ਜਾਨ ਬਚਾਈ ਸੀ। ਉਸ ਵੇਲੇ ਐਡਵੋਕੇਟ ਨੇ ਤਿੰਨ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਸੀ। ਪੁਲਿਸ ਦੇ ਵੱਲੋਂ ਖੂਫੀਆ ਸੋਰਸਿਸ ਅਤੇ ਟੈਕਨੀਕਲ ਸਹਾਇਤਾ ਲੈ ਕੇ ਹੁਣ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਦੀ ਪਹਿਚਾਣ ਭੁਪਿੰਦਰ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਸਤਾਈ ਸਾਲ ਦੱਸੀ ਜਾ ਰਹੀ ਹੈ, ਜਿਹੜਾ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਇੱਕ ਪਿੰਡ ਦਾ ਨਿਵਾਸੀ ਹੈ। ਅਜੇ ਹੋਰ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ। ਪੁਲਿਸ ਇਹਨਾਂ ਦੋਸ਼ੀਆਂ ਦੀ ਭਾਲ ਦੇ ਲਈ ਹੁਣ ਛਾਪੇਮਾਰੀ ਕਰ ਰਹੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਇੱਕ ਤਰੀਕ ਇੱਕ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਵਾਰਦਾਤ ਹੋਈ ਸੀਗੀ ਮਾਡਲ ਟਾਊਨ ਦੇ ਵਿੱਚ ਜਿਮ ਦੇ ਬਾਹਰ, ਜਿਹਦੇ ਅਟੈਂਪਟ ਹੋਈ ਸੀਗੀ, ਜਿਹਦੇ ਵਿੱਚ ਤਿੰਨ ਸ਼ੂਟਰਾਂ ਨੇ ਇਹਦੇ ਵਿੱਚ ਸੀਗੇ ਇਨਵੋਲਵ, ਜਿਹਦੇ ਸਿਮਰਜੀਤ ਸਿੰਘ ਨਾਂ ਦੇ ਇੱਕ ਲੜਕੇ ਦੇ ਫਾਇਰਿੰਗ ਹੋਈ ਸੀਗੀ, ਅਟੈਂਪਟ ਹੋਈ ਸੀਗੀ। ਅਟੈਂਪਟ ਤੋਂ ਬਾਅਦ ਐਫ I R register ਕੀਤੀ ਸੀ ਇੱਕ ਸੌ ਨੌ ਅ, ਇੱਕ ਸੌ ਬਾਈ ਬਟਾ ਇੱਕ ਸੌ ਬਾਈ ਬਟਾ ਪੱਚੀ, ਜਿਹਦੇ ਤਹਿਤ ਤਫਤੀਸ਼ ਜਿਹੜੀ ਸਟਾਰਟ ਕੀਤੀ ਸੀ ਸੀਪੀ ਸਾਹਿਬ ਵੱਲੋਂ, ਜਿਹਦੇ ਵਿੱਚ ਤਿੰਨ ਚਾਰ ਟੀਮਾਂ ਸਾਡੀਆਂ ਜਿਹੜੀਆਂ ਵਰਕ ਕਰ ਰਹੀਆਂ ਸੀਗੀਆਂ। ਇਹਦੇ ਵਿ- ਇਹਦੇ ਵਿੱਚ ਬੜੀ ਡੂੰਘਾਈ ਨਾਲ ਜਾਂਚ ਕਰਨ ਤੋਂ ਬਾਅਦ ਕੱਲ੍ਹ ਸ਼ਾਮ ਨੂੰ ਸਾਨੂੰ ਸਫਲਤਾ ਮਿਲੀ। ਸੀਆਈਏ ਤੇ ਐਸਐਚਓ ਛੇ ਵੱਲੋਂ ਇੱਕ ਨਾਕਾ ਲਾਇਆ ਗਿਆ ਸੀ ਬੱਸ ਸਟੈਂਡ ਦੇ ਲਾਗੇ, ਜਿਹਦੇ ਵਿੱਚ ਸਾਨੂੰ ਇੱਕ ਭੁਪਿੰਦਰ ਸਿੰਘ ਏਲੀਅਸ ਭਿੰਦਾ, ਜਿਹੜਾ ਕਿ ਔੜ ਲਾਗੇ ਦਾ ਰਹਿਣ ਵਾਲਾ ਆ, ਉਹਨੂੰ ਅਸੀਂ ਰਾਉਂਡ ਅਪ ਕੀਤਾ ਸੀਗਾ। ਉਹਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਈ ਸੀ ਵੀ ਮੇਰੇ ਨਾਲ ਦੋ ਹੋਰ ਸਾਥੀ ਸੀਗੇ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇੱਕ ਬੰਦਾ ਅਸੀਂ ਅਰੈਸਟ ਕਰ ਲਿਆ ਆ। ਇਹਦੇ ਕੋਲ ਇੱਕ ਬੱਤੀ ਬੋਰ ਦਾ ਪਿਸਟਲ ਤੇ ਰਾਉਂਡ ਰਿਕਵਰ ਕੀਤੇ ਆ।
ਇਹ ਜਿਹੜਾ ਜਿਹੜਾ ਜਿੱਥੇ ਗਨਸ਼ਾਟ ਹੋਇਆ ਸਿਮਰਨਜੀਤ ਸਿੰਘ, ਇਹ ਕੋਈ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਹੈ ਜਾਂ ਇਹਦਾ ਕੀ ਇਸ ਦਾ ਕੋਈ ਸਾਹਮਣੇ ਆਇਆ ਮਾਮਲਾ ਰੰਜਿਸ਼ ਕੀ ਤੇ ਗਨ ਸ਼ਾਟ ਦਾ ਪ੍ਰਯਾਸ ਕੀਤਾ ਗਿਆ?
ਇਹਦੇ ਵਿੱਚ ਤਫਤੀਸ਼ ਜਿਹੜੀ ਸਟਾਰਟ ਹੈ, ਰਾਤ ਨੂੰ ਰਾਉਂਡ ਅਪ ਕੀਤਾ ਹੈ, ਉਹਦੀ ਕੋਰਟ 'ਚ ਪੇਸ਼ ਕਰਕੇ ਤੇ ਰਿਮਾਂਡ ਤੋਂ ਬਾਅਦ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ।
ਨਹੀਂ, ਇੱਥੇ ਤੁਸੀਂ ਉਹਨਾਂ ਬੰਦਿਆਂ ਤੋਂ ਪੁੱਛੋਗੇ ਨਾ ਜਿਹੜੇ ਬੰਦੇ ਫੜੇ, ਜਿਹੜਾ ਬੰਦਾ ਫੜਿਆ। ਮੈਂ ਇਹਦੀ ਗੱਲ ਕਰ ਰਿਹਾ ਜਿੱਥੇ ਗਨ ਸ਼ਾਟ ਆਇਆ, ਇਹਦੀ ਕੋਈ ਹੈ
ਉਹਦੀ ਪ੍ਰੋਫਾਈਲ ਕੀ ਹੈ ਬੰਦੇ ਦੀ?
ਪ੍ਰੋਫਾਈਲ ਪ੍ਰੋਫਾਈਲ ਸ਼ਹਿਰ ਦੇ ਵਿੱਚ ਮੋਤਬਰ ਬੰਦਾ ਹੈ, ਜੋ ਪਤਾ ਲੱਗਾ ਹੈ।
ਕਿਉਂਕਿ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੋਇਆ।
ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਕੋਈ ਹੈਗਾ ਜੀ।
ਤੇ ਜਿਹੜਾ ਬੰਦਾ ਫੜਿਆ ਗਿਆ ਹੈ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਕੋਈ?
ਇਹਦੇ ਇਹਦੇ ਤੇ ਖਿਲਾਫ ਇੱਕ ਪਰਚਾ ਦਰਜ ਹੋਇਆ ਹੈ ਬੰਗਾ ਥਾਣੇ ਦੇ ਵਿੱਚ ਆਰਮ ਐਕਟ ਦਾ।
ਆਮ ਹੈ ਮੀਨਸ ਕਿ ਇਹ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਆਲਰੇਡੀ ਹੈਗਾ।
ਬਿਲਕੁਲ ਅਪਰਾਧਿਕ ਤਫਤੀਸ਼।
ਤੇ ਗਨ ਸ਼ਾਟ ਕਿਉਂ ਕੀਤਾ, ਕੋਈ ਜ਼ਿਆਦਾ ਕਾਰਨ ਸਾਹਮਣੇ?
ਇਹ ਜਿਹੜਾ ਬੰਦਾ ਹੈ,
ਉਹ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੈ ਤੁਹਾਡੇ ਧਿਆਨ 'ਚ।
ਨਹੀਂ, ਇਹ ਇਹ ਜਿਹੜਾ ਬੰਦਾ ਹੈਗਾ ਹੈ, ਜਿਹਨੇ ਚਲਾਈ ਗੋਲੀ, ਇਹ ਅਹ, ਅੰਜ ਕੋਈ ਆਪਣੀ ਰੰਜਿਸ਼ ਸੀ ਉਹਦੇ ਨਾਲ ਕਿ ਕਿਸੇ ਨੇ ਹਾਇਰ ਕੀਤਾ ਸੀ ਉਹਨੂੰ?
ਇਹ ਹਾਲੀ ਸਾਰੀ ਗੱਲ ਤਫਤੀਸ਼ ਦਾ ਪਾਰਟ ਹੈ। ਹਾਲੀ ਰਾਤ ਹੀ ਫੜਿਆ ਸੀ, ਰਾਤ ਫੜਨ ਤੋਂ ਬਾਅਦ ਹਾਲੀ ਅੱਜ ਰਿਮਾਂਡ ਤੇ ਲੈ ਕੇ ਬਾਕੀ ਗੱਲ ਜਿਹੜੀ ਹੈ।
ਇਸ ਘਟਨਾ 'ਚ ਕਿੰਨੇ ਬੰਦੇ ਇਨਵੋਲਵ ਨੇ?
ਤਿੰਨ ਬੰਦੇ ਇਨਵੋਲਵ ਸੀਗੇ।
ਤਿੰਨ ਬੰਦੇ ਇਨਵੋਲਵ, ਦੋ ਫਰਾਰ ਨੇ।
ਇਹ ਮੌਕੇ ਤੇ ਜਿਹੜਾ ਸੈਕੰਡ ਸੀਗਾ, ਇੱਕ ਤਾਂ ਤੁਸੀਂ ਦੇਖਿਆ ਨਾ ਸੀਸੀਟੀਵੀ ਦੇ ਵਿੱਚ ਜਿਹੜਾ ਪੌੜੀਆਂ ਤੇ ਚੜ੍ਹ ਰਿਹਾ ਸੀਗਾ ਮੁੰਡਾ ਇੱਕ, ਇੱਕ ਜਿਹੜਾ ਨਾਲ ਪਿੱਛੇ ਵਾਈਟ ਕਲਰ ਦੀ ਇੱਕ ਜਿਹਨੇ ਬਨੈਣ ਪਾਈ ਸੀ, ਇਹ ਮੁੰਡਾ ਜਿਹੜਾ ਕੌਕ ਕਰ ਰਿਹਾ ਸੀਗਾ।
ਹਾਂਜੀ ਹਾਂਜੀ, ਸੀਗਾ। ਓਕੇ, ਤੇ ਤੀਜਾ ਗੱਡੀ ਸੀਗਾ?
ਤੀਜਾ ਗੱਡੀ ਸੀ।
ਇਹ ਹਥਿਆਰ ਇਹਦੇ ਕੋਲ ਸੀਗਾ?
ਇਹਦੇ ਕੋਲ ਵੈਪਨ ਸੀਗਾ।
ਉਹ ਵਾਲਾ ਵੈਪਨ ਸੀਗਾ ਉਹ ਜਿਹਦੇ ਨਾਲ ਗੋਲੀ ਚਲਾਈ?
ਉਹ ਤੇ ਫੋਰੈਂਸਿਕ ਭੇਜਾਂਗੇ, ਚੈੱਕ ਕਰਾਂਗੇ।
ਬਾਪੂ ਜੀ, ਜਿਹੜੇ ਫਰਾਰ ਨੇ ਉਹ ਕੌਣ ਨੇ?
ਨਹੀਂ, ਗਨ ਸ਼ਾਟ ਤਾਂ ਮੈਂ ਹੋਈ ਨਹੀਂ ਨਾ?
ਹਾਂ, ਨਹੀਂ, ਅਟੈਂਪਟ ਹੋਈ ਹੈ।
ਅਟੈਂਪਟ।
ਜਿਹੜੇ ਫਰਾਰ ਨੇ ਉਹ ਵੈਪਨ ਕਿੱਥੇ ਆ?
ਵੈਪਨ ਇੱਕ ਰਿਕਵਰ ਹੋਇਆ ਇਹਦੇ ਕੋਲ।
ਕੋਈ ਖੋਲ ਵੀ ਬਰਾਮਦ ਹੋਏ ਸੀ ਮੌਕੇ ਤੋਂ ਫੋਰੈਂਸਿਕ?
ਮੌਕੇ ਤੋਂ ਸਾਨੂੰ ਕੋਈ ਖੋਲ ਨਹੀਂ ਮਿਲੇ ਸੀਗੇ, ਸਾਨੂੰ ਰਾਉਂਡ ਮਿਲੇ ਸੀਗੇ ਪ੍ਰੋਪਰ।
ਜਿਹੜੇ ਦੂਜੇ ਫਰਾਰ ਨੇ ਉਹ ਕਿੱਥੋਂ ਦੇ?
ਮਿਸ ਜਿਹੜੇ
ਹਾਂਜੀ, ਹਾਂ, ਉਹੀ ਮਿਲੇ ਸਾਨੂੰ ਰਾਉਂਡ।
ਮਿਸ ਹੋਣ ਤੋਂ ਬਾਅਦ ਦੇਖੇ ਸੀ ਉਹੀ ਰਾਉਂਡ?
ਜਿਹੜੇ ਫਰਾਰ ਨੇ ਦੂਜੇ, ਉਹ ਦੋ ਕਿੱਥੋਂ ਦੇ ਨੇ?
ਉਹ ਜਦ ਕਰ ਰਹੇ ਪੁੱਛਗਿੱਛ ਕਾਲ ਕਰਨ ਤੋਂ ਬਾਅਦ ਪਤਾ ਲੱਗੂਗਾ।
ਇਹ ਆਦਮੀ ਜਿਹੜੇ ਸਿਮਰਨਜੀਤ ਸਿੰਘ ਸੀ, ਇਹਨਾਂ ਨੇ ਪਹਿਲਾਂ ਵੀ ਦੱਸਿਆ ਸੀ ਕਿ ਇਹਨਾਂ ਉੱਤੇ ਪਹਿਲਾਂ ਵੀ ਉਹਨਾਂ ਨੂੰ?
ਸਾਡੇ ਧਿਆਨ 'ਚ ਗੱਲ ਨਹੀਂ ਆਈ ਹੈ, ਪਹਿਲੇ ਵਾਲੀ ਗੱਲ ਕੋਈ ਧਿਆਨ 'ਚ ਨਹੀਂ ਆਈ।
ਨਹੀਂ ਹੈ ਨਾ, ਇਸ ਤੋਂ ਪਹਿਲਾਂ ਸਿਮਰਨਜੀਤ ਨੇ ਦਿਖਾਇਆ ਹੋਵੇ ਕਿ ਇਸ ਤੋਂ ਪਹਿਲਾਂ ਕੋਈ ਕਾਲ ਵਗੈਰਾ ਆਈ ਹੋਵੇ, ਕੋਈ ਫਿਰੌਤੀ ਦੀ ਮੰਗ ਗਿਆ ਨਾ।
ਨਹੀਂ, ਸਾਡੇ ਕੋਲ ਇਦਾਂ ਦੀ ਚੀਜ਼ ਨਹੀਂ ਆਈ। Thank you.